ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀਨੀਅਸ ਕ੍ਰਾਈਮ ਦੇ ਔਰ ਕੇਸ ਡਿਟੈਕਟ ਕੀਤੇ ਹੈ ਔਰ ਬਹੁਤ ਸਾਰੇ ਜਿਹੜੇ ਨੋਟੋਰੀਅਸ ਕ੍ਰਿਮੀਨਲਸ ਨੇ, ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਬਰਾਮਦਗੀਆਂ ਹੋਈਆਂ, ਚਾਹੇ ਉਹ ਆਰਮਜ਼ ਐਕਟ ਦੇ ਵਿੱਚ ਹੈ, ਚਾਹੇ ਉਹ ਗੱਡੀਆਂ ਨੇ ਜਾਂ ਅ, ਕੋਈ ਖੋਈ ਹੋਈ ਸਮੱਗਰੀ ਹੈ। ਉਹਦੇ 'ਚ ਜਿਹੜਾ ਇਹ ਕੇਸ ਹੋਇਆ, ਇਹਦੇ 'ਚ ਸੱਤ ਤਰੀਕ ਨੂੰ ਇੱਕ ਕੀਆ ਸੋਨੇਟ ਕਾਰ ਜਿਹੜੀ ਸਾਢੇ ਨੌ ਵਜੇ ਸਨੈਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟ ਨੂੰ ਡਿਵੈਲਪ ਕੀਤਾ ਗਿਆ। ਸਾਡੀ ਟੀਮ, ਜਿਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਅ, ਹਰਪਾਲ ਸਾਡੇ ਏਡੀਸੀਪੀ ਟੂ, ਰਿਸ਼ਵ ਭੋਲਾ ਜੀ ਸਾਡੇ ਏਸੀਪੀ ਨਾਰਥ ਔਰ ਰੋਬਿਨ ਹੰਸ ਜਿਹੜੇ ਇੰਸਪੈਕਟਰ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਤੋਂ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇਹ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ, ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ। ਰੋਬਿਨ ਹੰਸ ਇੱਕ ਸਾਈਡ ਤੇ ਹੋ ਗਏ, ਲਖਵਿੰਦਰ ਕੁਮਾਰ ਏਐਸਆਈ ਦੂਸਰੀ ਸਾਈਡ ਤੇ ਹੋ ਗਏ। ਤੇ ਜਦੋਂ ਇਸ ਏਰੀਏ 'ਚ ਇੱਥੇ ਆਏ, ਜਿੱਥੇ ਆਪਾਂ ਮੌਕੇ ਤੇ ਉੱਤੇ ਖੜੇ ਆ, ਤਾਂ ਉਹ ਗੱਡੀ ਵਾਲਿਆਂ ਨੇ ਅਹ, ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ, ਤਾਂ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਜਵਾਬੀ ਫਾਇਰ ਹਵਾ 'ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ ਨੌਂ ਐਮਐਮ ਦੇ ਵਿੱਚੋਂ। ਸੋ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ, ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਕੋ ਪੈਸੇਂਜਰ ਸੀ, ਉਹਨੇ ਉੱਥੋਂ ਉਤਰ ਕੇ ਫਿਰ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮਿਸ ਹੋਇਆ। ਤਾਂ ਉਸ ਤੋਂ ਬਾਅਦ ਲਖਵਿੰਦਰ ਅਹ, ਜਿਹੜਾ ਏਐਸਆਈ ਹੈ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜੋ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ, ਜਿਹਦੇ ਨਾਲ ਉਹ ਇੰਜਰ ਹੋਇਆ। ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹ, ਇਹਦੀ ਪਹਿਚਾਣ ਹੋਈ ਹੈ ਕਮਲਪ੍ਰੀਤ ਸਿੰਘ ਸਨ of Sarwan Singh, ਰੂਪ ਐਵਨਿਊ, ਨੌਸ਼ਹਿਰਾ ਖੁਰਦ। ਇਹ ਜੇ ਇਹਦਾ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ ਗਿਆਰਾਂ ਮੁਕੱਦਮੇ ਦਰਜ ਹੈ, ਜਿਸ 'ਚ ਡਕੈਤੀ, ਰੋਬਰੀ ਔਰ ਅ, ਪਿਸਤੌਲ ਦੀ ਨੋਕ ਦੇ ਉੱਤੇ ਸਨੈਚਿੰਗ। ਔਰ ਇਹ ਵੱਖ-ਵੱਖ ਜਿਹੜੇ ਨਾਲ ਦੇ ਦੋ ਬੰਦੇ ਦੂਜੇ ਨੇ, ਗੁਰਭੇਜ ਸਿੰਘ ਇਲੀਅਸ ਭੇਜਾ, ਇਹ ਤਰਨਤਾਰਨ ਦੇ ਰਹਿਣ ਵਾਲੇ ਦੋਨੋਂ, ਇਹਦੇ ਖਿਲਾਫ ਵੀ ਪੰਜ ਕ੍ਰਿਮੀਨਲ ਕੇਸ ਦਰਜ ਨੇ। ਵਸੰਤ ਸਿੰਘ, ਇਹ ਵੀ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ, ਇਹਦੇ ਖਿਲਾਫ ਛੇ ਮੁਕੱਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹੀਨੀਅਸ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ, ਜਿਹੜਾ ਕਿ snatching with on gun point। ਤੋਂ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ, ਬਟਾਲਾ ਤੋਂ ਲੈ ਕੇ ਅੰਮ੍ਰਿਤਸਰ, ਅੰਮ੍ਰਿਤਸਰ ਰੂਰਲ, ਈਵਨ ਜਲੰਧਰ ਐਂਡ ਜ਼ੀਰਾ, ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਤਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਗੇੜਾ ਗੂੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸਿਊ ਕਰ ਰਹੇ ਸੀ, ਇਨਫੋਰਮੇਸ਼ਨ ਮਿਲੀ ਸੀਗੀ।
ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋਹ ਕੇ ਇਹਨਾਂ ਨੇ ਜਲੰਧਰ ਅੱਠ ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ, ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ ਸੱਤਰ ਹਜ਼ਾਰ ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ, ਮੁੰਦਰੀ ਵਗੈਰਾ ਹੋਰ ਚੀਜ਼ਾਂ, ਉਹ ਲੁੱਟ ਲਈਆਂ ਸੀਗੀਆਂ। ਉਹ ਕੇਸ ਵੀ ਇਹਦੇ 'ਚ ਟਰੇਸ ਹੋਇਆ। ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ, ਕਾਫੀ ਨੰਬਰ ਪਲੇਟਸ ਵੀ ਮਿਲੀਆਂ, ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਹਾਂ। ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੁੱਢਲੀ ਇਨਵੈਸਟੀਗੇਸ਼ਨ ਚੋਂ ਪਤਾ ਲੱਗੀ ਹੈ, ਉਹ ਇਹ ਹੈ ਕਿ ਕੱਲ ਇਹਨਾਂ ਨੇ ਇੱਥੇ ਤਾਕ ਸੀ ਵੀ ਇੱਧਰੋਂ ਜਦੋਂ ਜਲੰਧਰ ਸਾਈਡ ਤੇ ਜਾਣਾ ਸੀ ਤੇ ਰਸਤੇ 'ਚ ਬਲੈਰੋ ਕੈਂਪਰ ਇੱਕ ਖੋਹਣਾ ਸੀਗਾ, ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉਹ ਅਸੀਂ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੁਆਬਾ ਏਰੀਆ 'ਚ ਕਰਨਾ ਚਾਹੁੰਦੇ ਸੀ, ਉੱਤੇ ਅਸੀਂ ਅ- ਅਜੇ ਇਨਵੈਸਟੀਗੇਸ਼ਨ ਚੱਲ ਰਹੀ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਨੰਬਰ ਪਲੇਟਾਂ ਇਹਨਾਂ ਦੇ ਵੱਲੋਂ,
ਕੁੱਲ ਕਿੰਨੇ ਵੈਪਨਸ ਇਹਨਾਂ ਤੋਂ ਰਿਕਵਰ ਹੋਏ ਸਰ?
ਇਹਨਾਂ ਤੋਂ ਇੱਕ ਬੱਤੀ ਬੋਰ ਦਾ ਰਿਵਾਲਵਰ ਹੋਇਆ ਜੀ, ਜਿਹਦੇ ਤੇ ਤਿੰਨ ਰਾਉਂਡਸ ਵੀ ਮਿਲੇ ਆ। ਦੋ ਇਹਨੇ ਇੱਕ ਫਾਇਰ ਕਰ ਦਿੱਤਾ ਸੀ, ਇੱਕ ਇਹਦਾ ਮਿਸ ਹੋ ਗਿਆ ਤੇ ਤਿੰਨ।
ਇਲੀਗਲ ਹੈ ਜੀ?
ਹਾਂ, ਇਲੀਗਲ ਜੀ।
ਸਰ, ਤਿੰਨਾਂ ਦੇ ਵਿੱਚ ਕੋਈ ਆਪਸੀ ਕਨੈਕਸ਼ਨ ਕੁਝ ਨਜ਼ਰ ਆ ਰਿਹਾ?
ਆਪਸੀ ਤਾਂ ਦੇਖੋ ਕਾਫੀ ਦੇਰ ਤੋਂ ਨਾਲ ਹੀ ਨੇ। ਜਦੋਂ ਆਪਣੇ ਵਾਲੀ ਅਹ, ਵਾਰਦਾਤ ਹੋਈ ਆ ਗੱਡੀ ਵਾਲੀ, ਉਦੋਂ ਵੀ ਇਕੱ- ਇਕੱਠੇ ਹੀ ਆਏ ਸੀ ਇਹ, ਉਹਨੂੰ ਵੀ ਇਕੱਠੇ ਅੰਜਾਮ ਦਿੱਤਾ। ਜਲੰਧਰ ਵਾਲੀ ਵਾਰਦਾਤ 'ਚ ਵੀ ਇਕੱਠੇ ਸੀ ਤੇ ਹੁਣ ਕੱਲ ਵੀ ਇਹ ਇਕੱਠੇ ਹੀ ਸੀਗੇ ਤੇ ਅਗਲੀ ਵਾਰਦਾਤ ਕਰਨ ਦੀ ਤਾਕ ਸੀ।
ਜ਼ਖਮੀ ਕਿੰਨੇ ਜਾਣੇ ਹੋਏ ਸਰ ਇਹਦੇ ਵਿੱਚ?
ਸਰ, ਇਹ ਆਪਣਾ ਜਿਹੜੇ ਨੰਬਰ
ਇੱਕ ਬੰਦਾ ਕਮਲਪ੍ਰੀਤ ਹੋਇਆ ਜੀ, ਕਿਉਂਕਿ ਉਹੀ ਭੱਜ ਰਿਹਾ ਸੀ, ਉਹੀ ਉਹਦੇ ਕੋਲ ਹੀ ਪਿਸਤੌਲ ਸੀ, ਉਹਨੇ ਹੀ ਸ਼ੂਟ ਕੀਤਾ। ਦੂਜੇ ਦੋ
ਸਰ, ਇਹ
ਲਾਈਵ
ਬੰਦੇ ਤਾਂ ਗੱਡੀ ਚੋਂ।
ਐਨਕਾਊਂਟਰ ਸਰ।
ਸਟਾਰਟ ਹੋਇਆ। ਸਿਰਫ ਇਹਨਾਂ ਦੱਸ ਦਿਓ, ਇਹਨਾਂ ਤੇ ਕਿਹੜੇ ਕਿਹੜੇ ਕੇਸ ਮਾਮਲੇ ਦਰਜ ਹੈ ਸਰ? ਰਿਪੀਟ ਕਰ ਦਿਓ ਪਲੀਜ਼।
ਇਹ ਮੈਂ ਉਹੀ ਤੁਹਾਨੂੰ ਦੱਸਦਾ ਨਾ ਜੀ, ਡਕੈਤੀ ਦੇ, ਰੋਬਰੀ ਦੇ ਔਰ ਪਿਸਟਲ ਪੁਆਇੰਟ ਤੇ ਗਨ ਪੁਆਇੰਟ ਤੇ ਜਿਹੜੀ ਸੈਂਸੇਸ਼ਨਲ ਸਨੈਚਿੰਗ ਦੇ ਹੈ, ਜਿਹੜੇ ਕਿ ਬਟਾਲਾ, ਅੰਮ੍ਰਿਤਸਰ, ਜਲੰਧਰ ਔਰ ਜ਼ੀਰਾ, ਫਿਰੋਜ਼ਪੁਰ, ਤਰਨਤਾਰਨ, ਇਹ ਸਾਰੇ ਏਰੀਆ 'ਚ ਵਾਈਡ ਸਪਰੈਡ ਏਰੀਆ 'ਚ ਇਹਨਾਂ ਦੀ ਏਰੀਆ ਆਫ ਆਪਰੇਸ਼ਨ ਸੀ ਔਰ ਉੱਥੇ ਕਾਫੀ ਵਾਰਦਾਤਾਂ ਕੀਤੀਆਂ।
ਹਾਂਜੀ।
ਕਮਲਪ੍ਰੀਤ ਦੇ ਖਿਲਾਫ ਗਿਆਰਾਂ ਮੁਕੱਦਮੇ ਦਰਜ ਹੈ ਇਸ ਤਰ੍ਹਾਂ ਦੇ, ਜਿਸ 'ਚ ਰੋਬਰੀ ਵੀ ਹੈ, ਡਕੈਤੀ ਵੀ ਹੈ। ਔਰ ਗੁਰਭੇਜ ਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ, ਵਸੰਤ ਸਿੰਘ ਦੇ ਖਿਲਾਫ ਛੇ ਮੁਕੱਦਮੇ ਦਰਜ ਨੇ ਆਲਰੇਡੀ। ਤੋਂ ਪੁਰਾਣੇ ਨੋਟੋਰੀਅਸ ਕ੍ਰਿਮੀਨਲਸ ਨੇ। ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਆਪਣੀ ਟੀਮ ਨੂੰ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਕੇਸ ਵੀ ਟਰੇਸ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਇਹ ਏਰੀਏ ਦੇ ਵਿੱਚੋਂ ਜਿਹੜੇ ਪੁਰਾਣੇ ਕ੍ਰਿਮੀਨਲ ਸਾਡੇ ਆਪਰੇਸ਼ਨ ਹੈ, ਇਹ ਵੀ ਗੈਂਗ ਬਸਟ ਹੋਇਆ।
ਗੋਲੀ
ਸਰ, ਜਿਸ ਤਰ੍ਹਾਂ
ਸਰ, ਰਹਿਣ ਵਾਲੇ ਰਹਿਣ ਵਾਲੇ ਕਿੱਥੋਂ ਦੇ ਨੇ?
ਕਮਲਪ੍ਰੀਤ ਨੂੰ ਲੱਗੀ ਸਰ?
ਤੁਹਾਡੇ ਵੱਲੋਂ ਦੱਸਿਆ ਜਾ ਰਿਹਾ
ਗੋਲੀ ਕਮਲਪ੍ਰੀਤ ਨੂੰ
ਇਹ
ਜੀ ਉਹ-
ਲੱਗੀ ਹੈ?
ਨੌਸ਼ਹਿਰਾ ਖੁਰਦ, ਅ, ਹਾਂਜੀ, ਕਮਲਪ੍ਰੀਤ ਸਿੰਘ ਸਨ of Sarwan Singh, Roop avenue, Nowshera Khurd, Amritsar. ਦੂਜਾ ਗੁਰਭੇਜ ਤੇ ਵਸਨ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ।
ਇਹਨਾਂ ਵੱਲੋਂ ਪੁਲਿਸ ਤੇ ਕਿੰਨੇ ਫਾਇਰ ਕੀਤੇ ਗਏ ਸਰ?
ਇਹ ਕਿੰਨੇ ਵਜੇ ਦੀ ਘਟਨਾ ਸਰ ਰਾਤ ਦੀ ਜਿਹੜੀ ਐਨਕਾਊਂਟਰ ਹੋਈ?
ਇਹ ਸਵਾ ਕੁ ਛੇ ਵਜੇ ਦੀ ਗੱਲ ਹੈ ਤੇ ਇਹਨਾਂ ਵੱਲੋਂ ਜਿਹੜੇ ਪੁਲਿਸ ਦੇ ਉੱਤੇ ਇੱਕ ਫਾਇਰ ਕੀਤਾ ਗਿਆ, ਦੂਜਾ ਜਦੋਂ ਇਹਨੇ ਸਾਹਮਣੇ ਆਮਣੇ ਹੋਇਆ ਤੇ ਇਹਨੇ ਕੀਤਾ, ਉਹ ਮਿਸ ਹੋ ਗਈ ਤੇ ਉਸ ਤੋਂ ਬਾਅਦ ਇਹ ਇੰਜਰਡ ਹੋ ਗਿਆ।
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਬਹੁਤ ਸਾਰੀਆਂ ਨੰਬਰ ਪਲੇਟਾਂ ਮਿਲੀਆਂ ਨੇ, ਕੀ ਲੱਗਦਾ ਕਿ ਹੋਰ ਵੀ ਗੱਡੀਆਂ ਖੋਹੀਆਂ ਗਈਆਂ ਨੇ ਇਹਨਾਂ ਦੇ ਵੱਲੋਂ ਨੰਬਰ ਜਿਹੜੇ ਚੇਂਜ ਕਰਕੇ ਕੰਮ ਕੀਤਾ ਜਾ?
ਹਾਂਜੀ, ਉਹ ਉਸੇ ਤੇ ਕੰਮ ਕਰ ਰਹੇ ਹਾਂ। ਥੋੜੇ ਅਜੇ ਟਰੀਟ ਅੰਡਰ ਟਰੀਟਮੈਂਟ ਵੀ ਹੈ ਕਮਲਪ੍ਰੀਤ, ਬਾਕੀ ਦੂਜਿਆਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਸੀਂ ਔਰ ਮੈਨੂੰ ਉਮੀਦ ਹੈ ਕਿ ਹੋਰ ਵੀ ਇਹਦਾ ਮਤਲਬ ਕ੍ਰਾਈਮ ਜਿਹੜੇ ਸਾਹਮਣੇ ਆਉਣਗੇ। ਇੰਨੀਆਂ ਕੁ ਚੀਜ਼ਾਂ ਤਾਂ ਹੁਣ ਬਿਲਕੁਲ ਸਾਹਮਣੇ ਆ ਚੁੱਕੀਆਂ।
ਅਦਾਲਤ 'ਚ ਪੇਸ਼ ਕਰਤਾ ਕਿ ਕਰਨਾ ਜੀ ਹਲੇ?
ਹਾਂਜੀ, ਅ, ਅੱਜ ਹੁਣ ਪੇਸ਼ ਕਰਨਗੇ ਜੀ ਇਹ ਜਾ ਕੇ।
ਰਿਮਾਂਡ ਰਿਮਾਂਡ ਵਗੈਰਾ ਲੈ ਲਿਆ ਇਹਨਾਂ ਦਾ?
ਹੁਣ ਕਿਆ ਇਹ ਕੀਆ ਸੋਨੇਟ ਆਪਣੇ ਵਾਲੀ ਹੋਈ ਹੈ ਉਹ ਬਾਕੀ ਅਸੀਂ ਚਲਾ ਰਹੇ ਇਹਨਾਂ ਤੇ ਗੱਲ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਪੁਰਦਾਰੀ ਤੇ ਜਾ ਕੇ ਉਹਨਾਂ ਨੂੰ ਵਾਪਸ
ਸਰ, ਕਿੰਨੀਆਂ ਗੱਡੀਆਂ ਬਰਾਮਦ ਹੋਈਆਂ ਜੀ ਹੁਣ ਤੱਕ?
ਲੱਗਦਾ ਕਿ ਇਹਨਾਂ ਦੇ ਗੈਂਗ 'ਚ ਹੋਰ ਵੀ ਬੰਦੇ ਸਰ ਹੋ ਸਕਦੇ ਨੇ?
ਕ- ਕਰਦੇ ਹਾਂ ਜੀ, ਹੁਣ ਸਾਰਾ ਟੈਕਨੀਕਲੀ ਵੀ ਸਾਰਾ ਇਨਵੈਸਟੀਗੇਟ ਕਰਦੇ ਹਾਂ।
ਸਰ, ਲੱਗ ਰਿਹਾ ਕਿ ਆਊਟ ਆਫ ਪੰਜਾਬ ਵੀ ਕੋਈ ਕਨੈਕਸ਼ਨ ਹੋ ਸਕਦਾ?
ਪੰਜਾਬ ਦਾ ਬਾਹਰ ਦਾ ਨਹੀਂ ਆਇਆ ਅਜੇ ਤੱਕ, ਐਵੇਂ ਆਪਾਂ ਗਲਤ ਕਹੀਏ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੋਈ ਵੱਡੀ
ਆ ਪੰਜ ਛੇ ਡਿਸਟ੍ਰਿਕਟ, ਇੰਟਰ ਡਿਸਟ੍ਰਿਕਟ ਤਾਂ ਹੈ ਹੀ ਹੈ ਜੀ।
ਇੰਟਰਨਲ ਪੰਜਾਬ।
ਜਿਸ ਤਰ੍ਹਾਂ ਦੱਸਿਆ ਕੋਈ ਵੱਡੀ ਪਲੈਨਿੰਗ ਕਰ ਰਹੇ ਸੀ, ਕੋਈ ਬੈਂਕ ਰੋਬਰੀ ਦਾ ਸੀ ਜਾਂ ਕਿਸ ਤਰ੍ਹਾਂ ਕੋਈ?
ਆ ਮਤਲਬ ਲੱਗਦਾ ਹੈ ਕਿ ਬਲਾ- ਬਲੈਰੋ ਕੈਂਪਰ ਇਹ ਕਹਿੰਦੇ ਸੀ ਸਪੈਸ਼ਲੀ ਉਹੀ ਲੈਣਾ ਹੈ ਕਿਉਂਕਿ ਉਹ ਤੇ ਬਹੁਤਾ ਸ਼ੱਕ ਨਹੀਂ ਹੁੰਦਾ। ਇਹਨਾਂ ਦਾ ਮਨ ਮਨ ਇਹ ਸੀਗਾ।
ਭਾਈ, ਇਹ ਇਹੋ ਕਾਰ ਸਭ ਇਹੋ ਹੀ ਕਾਰ ਜਿਹੜੇ ਬਲੈਕ ਆਊਟ 'ਚ ਇਹਨਾਂ ਨੇ ਸਨੈਚ ਕੀਤੀ ਸੀ?
ਹਾਂਜੀ।
ਬਲੈਕ ਆਊਟ ਜਿਹੜਾ ਸਨੈਚ ਕੀਤੀ ਸੀ, ਉਹੀ ਕਾਰ ਹੈ ਜੀ ਇਹ?
ਕੀਆ ਸੋਨੇਟ ਜੀ।
ਹਾਂਜੀ, ਹਾਂਜੀ,
ਹਾਂਜੀ ਹਾਂਜੀ, ਇੱਥੇ ਰਣਜੀਤ ਐਵਨਿਊ ਦੇ ਵਿੱਚ ਕੀਤੀ ਸੀਗੀ ਜੀ।
ਠੀਕ ਹੈ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। Bedi Smart Solution, Maler Kotla Road, Khanna ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।